Day 2।
ਪਹਿਲਾਂ ਤਾਂ ਸਾਰੇ ਭਰਾਵਾਂ ਦਾ ਅੱਜ ਸਵਾਗਤ ਹੈ Friend's poultry farm ਤੇ। ਤੇ ਅੱਜ ਸਾਡਾ ਬਈ ਦੂਜਾ ਦਿਨ ਆ। ਪਹਿਲਾਂ ਥੋੜਾ ਜਿਹਾ ਪਿੰਡਾਂ 'ਚ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਇਲੈਕਸ਼ਨਾਂ ਦੇ ਕੰਮ ਚੱਲ ਰਹੇ ਆ, ਮਾੜਾ ਮੋਟਾ ਇੱਧਰ ਉੱਧਰ ਤੁਰੇ ਫਿਰਦੇ ਰਹੇ ਤੇ ਉਹਦੇ ਕਰਕੇ ਥੋੜਾ ਜਿਹਾ ਨੁਕਸਾਨ ਵੀ ਹੋ ਗਿਆ, ਕਿਉਂਕਿ ਜੋ ਕੰਮ ਆਪਦਾ ਜਿਹੜਾ ਛੱਡ ਕੇ ਕਿਸੇ ਆਸੇ ਪਾਸੇ ਜਾਵਾਂਗੇ ਤਾਂ ਨੁਕਸਾਨ ਹੋਊਗਾ ਬਈ।
ਰੁਕਣੀ ਨਹੀਂ ਨਾ ਚਾਹੀਦੀ, ਸਰਵਿਸ ਚਾਲੂ ਚਾਹੀਦੀ ਆਪਣੀ।
ਉਹ ਲੈ ਇੰਨੇ ਕਿੱਧਰੋਂ ਚੱਕੀ ਆਉਣਾ ਤੂੰ?
ਉਹੀ ਇੱਕ ਹੀ ਹੱਥ 'ਚ।
ਇੱਕ ਹੀ ਹੱਥ 'ਚ ਫੜੀ, ਮੈਂ ਤਾਂ ਡਰ ਗਿਆ, ਮੈਂ ਕਿਹਾ ਕਿਤੇ ਜ਼ਿਆਦੇ ਨਾ ਹੋ ਗਈ ਹੋਵੇ ਮੋਰਟੈਲਿਟੀ। ਕੋਈ ਨਾ ਮੁੰਡੇ, ਪੈਰਾਂ ਪੂਰਾਂ ਥੱਲੇ ਨਾ ਮਿੱਧ ਦਿਓ। ਅਕਤੂਬਰ ਮਹੀਨਾ ਚੱਲਦਾ ਸੀ ਤਾਂ ਵੀ ਇਹ ਬਈ ਗਰਮੀ ਬਹੁਤ ਆ, ਭੱਠੀਆਂ 'ਚ ਬੂਰਾ ਪਾਇਆ ਪੁਆਇਆ ਹੀ ਰਹਿ ਗਿਆ। ਵੈਸੇ ਚਲਾਉਣ ਦੀ ਲੋੜ ਨਹੀਂ ਪਈ, ਵੈਸੇ ਹੀ ਟੈਂਪਰੇਚਰ ਬਹੁਤ ਆ।
ਕੱਲ ਤਾਂ 100 ਤੋਂ ਉੱਤੇ।
ਫੀਡ ਸੁਬਹ ਪਾਈ ਸੀਗੀ ਤੇ ਤਕਰੀਬਨ ਖਾਈ ਬੈਠੇ ਆ।
ਸਰਵਿਸ ਆਪਣੀ ਦੂਜੀ ਚਾਲੂ ਹੋ ਜਾਣੀ, ਪਾਣੀ ਪਾਉਣਾ ਤੇ ਭਾਂਡੇ ਧੋਣੇ।
ਓਏ ਕਾਕੇ ਨੂੰ ਦੁਪਹਿਰੇ ਵਾੜ ਦਿੰਦੇ ਇੱਥੇ ਨਾ, ਜਿਹੜਾ ਤਾਪਮਾਨ ਵੀ ਦੁਪਹਿਰੇ ਕਿੰਨਾ।
ਇੰਨੇ ਤਾਪਮਾਨ 'ਚ ਹੀ ਰੱਖਣੇ ਪੈਂਦੇ ਆ ਕਾਕੇ ਇਹ।
ਇਹਦਾ ਬਹੁਤ ਘੱਟ ਆ ਇਹ ਤਾਂ।
ਬਹੁਤ ਜ਼ਿਆਦਾ।
ਬਹੁਤ, ਜੇ ਦੁਪਹਿਰੇ ਆਉਂਦਾ ਨਾ ਤੇ ਬਹੁਤ ਸੀ ਹੁਣ ਤਾਂ ਇਹ। ਬਹੁਤ ਗੋਲਟੀ।
ਬਾਕੀ ਵੀਰੇ ਨਵਾਂ ਨਵਾਂ ਇਹ ਵਲੌਗ ਸ਼ੁਰੂ ਕੀਤਾ, ਨਵਾਂ ਇਹ ਬਣਾਇਆ ਚੈਨਲ, ਕੀ ਕਹਿੰਦੇ ਹੁੰਦੇ, ਸਬਸਕ੍ਰਾਈਬ ਕਰ ਲਿਓ ਸਾਰੇ ਜਾਣੇ।
ਬਹੁਤ ਸ਼ਬਦਾਂ ਦੀ ਉਲਟ ਫੇਰ
ਤੇ ਹਜੇ ਬੋਲਣ ਬਾਲਣ ਦਾ ਕੋਈ ਬਾਹਲਾ ਸਾਨੂੰ ਹਿਸਾਬ ਕਿਤਾਬ ਨਹੀਂ, ਜੇ ਕੋਈ ਮਾੜਾ ਮੋਟਾ ਕੋਈ ਉਲਟ ਫੁਲਟ ਹੋਇਆ ਤੇ ਊਚ ਨੀਚ ਹੁੰਦੀ ਆ ਤਾਂ ਬਾਈ ਬਣ ਕੇ ਗਲਤ ਕਮੈਂਟ ਨਾ ਕਰਿਓ। ਅਸੀਂ ਬਸ ਲੋਕਾਂ ਲਈ ਦੇਖ ਦੇਖ ਕੇ ਬਸ ਇੱਕ ਦੂਜੇ ਨੂੰ ਨਹੀਂ ਜਿਵੇਂ ਦੇਖ ਕੇ ਕੰਮ ਸ਼ੁਰੂ ਕਰਦੇ ਉਵੇਂ ਹੀ ਕੀਤਾ। ਵੈਸੇ ਆਹ ਕੰਮ ਨਹੀਂ ਕਿਸੇ ਨੂੰ ਦੇਖ ਕੇ ਸ਼ੁਰੂ ਕੀਤਾ, ਇਹ ਤਾਂ ਅਸੀਂ ਆਪਦੀ ਮਰਜ਼ੀ ਨਾਲ ਪ੍ਰੈਕਟਿਸ ਕਰਕੇ ਸਾਰਾ ਸਿੱਖ ਕੇ ਕਰਨ ਲੱਗੇ ਆ। ਇਹ ਤਾਂ ਬਾਬੇ ਦੀ ਕਿਰਪਾ ਨਾਲ ਸਹੀ ਚੱਲੀ ਜਾਂਦਾ 1.5-2 ਸਾਲ ਦਾ। ਤੇ ਹਾਂਜੀ। ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ।
ਕਾਕਾ ਦੇ ਦਾ ਸਪੈਸ਼ਲ ਧੰਨਵਾਦ ਆ, ਇਹ ਸਾਡੇ ਨਾਲ ਹੈਲਪ ਕਰਾਉਣ ਵਾਸਤੇ ਆਇਆ ਵੀ ਥੋੜਾ ਜਿਹਾ ਲੇਟ ਹੋ ਗਏ ਕਰਕੇ, ਤਾਂ ਹੀ ਮੁੰਡੇ ਜੋਰਾਂ ਸ਼ੋਰਾਂ ਤੇ ਕੰਮ ਚਲਾ ਰਹੇ ਆ। ਗੋਲਡੀ ਬਾਈ ਵੀ ਬਹੁਤ ਸਾਨੂੰ ਸਾਥ ਦੇ ਜਾਂਦਾ ਆ ਕੇ ਜਦੋਂ ਕਿਤੇ ਲੋੜ ਹੁੰਦੀ ਆ। ਕਿਤੇ ਲੇਟ ਹੋ ਜਾਂਦਾ, ਲੇਟ ਫੇਟ ਕਢਾ ਜਾਂਦੇ ਆ ਮੁੰਡੇ ਵੈਸੇ। ਟੈਂਪਰੇਚਰ ਪੂਰਾ ਮੇਨਟੇਨ ਆ, ਵਧੀਆ। ਹੁਣ ਇਹਨਾਂ ਨੂੰ ਐਂਟੀਬਾਇਓਟਿਕ ਦੇਵਾਂਗੇ ਥੋੜਾ ਜਿਹਾ ਅੱਜ। ਹਾਂ, ਮੋਰਟੈਲਿਟੀ ਅੱਜ ਜ਼ਰੂਰ ਹੋਈ ਆ, ਅਸੀਂ ਥੋੜਾ ਜਿਹਾ
ਸਰਪੰਚੀ 'ਚ ਰਹਿ ਗਏ।
ਸਰਪੰਚੀ 'ਚ ਰਹਿ ਗਏ ਅਸੀਂ ਬਈ ਥੋੜਾ ਜਿਹਾ। ਤੁਹਾਨੂੰ ਪਤਾ ਕਿ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ ਪਿੰਡਾਂ 'ਚ ਤੇ ਬਸ, ਪਰ ਆ ਸਰਪੰਚੀ ਮੈਂਬਰੀ ਥੋੜਾ ਜਿਹਾ ਬਈ ਸਾਡਾ ਨੁਕਸਾਨ ਜ਼ਰੂਰ ਹੋਇਆ ਉਹਦੇ 'ਚ।
ਜੱਸੇ ਬਾਈ ਦਾ ਕੱਚਾ ਪੱਕਾ ਮਾਨ ਆ ਥੋੜਾ ਜਿਹਾ ਹਜੇ ਲੀਡਰੀ 'ਚ।
ਹਾਂ, ਇਹ ਸਾਡੇ ਇੱਥੇ ਮੋਰਟੈਲਿਟੀ ਹੋ ਗਈ ਫਾਰਮ ਤੇ।
ਪੱਕਾ ਮਾਨ ਆ ਲੀਡਰੀ 'ਚ ਪੈਰ ਧਰਨ ਦਾ।
ਜਾਵੇ।
ਆਹ ਦਵਾਈ ਆ ਇਹਨਾਂ ਦੀ
ਪਹਿਲੇ ਦਿਨ, ਦੂਜੇ ਦਿਨ, ਦੂਏ ਦਿਨ Anitbiotic ਐਨਰੋ BH
ਜਿਹੜੀ ਅੱਜ ਪਹਿਲੇ ਦਿਨ ਸ਼ੁਰੂ ਕਰਨ ਲੱਗੇ, ਦੂਜੇ ਦਿਨ antibiotic ਐਬਸ ਕੰਪਨੀ ਦੀ।
ਇੰਦਰੋ ਵੀ ਆ।
ਐਨਰੋ BH। Motor ਬੰਦ ਕਰ ਲਾ ਥੋੜਾ, ਮੈਂ ਦੇਖਣਾ ਉਹਦੇ ਲਾ।
ਇਹ ਦਵਾਈ ਇਹਨਾਂ ਨੂੰ ਬਾਈ ਘੋਲ ਕੇ ਤੇ ਕੱਲੇ ਕੱਲੇ ਡਰਿੰਕਰ ਚ ਪਾਉਣ ਲੱਗੇ ਆ।
ਹੁਣ ਫੁੱਲ ਲਾਈਏ ਕਿ ਤੜਕੇ ਨਾਲੇ ਕਹਿੰਦਾ ਫੋਕਾ ਲਾਉਣਾ, ਫਿਰ ਫੁੱਲ ਨਾ ਲਾਈਏ, ਭਾਂਡੇ ਫੁੱਲ ਨਾ ਲਾਈਏ,
ਹੈਂ, ਤੇ ਫੁੱਲ ਹੀ ਹੋ ਜਾਣੇ ਸਾਰਿਆਂ ਨਾਲ ਇਹ
ਨਹੀਂ ਤੜਕੇ ਫੋਕਾ ਨਹੀਂ ਲਾਉਣਾ ਨਾਲੇ ਇੱਕ ਟਾਈਮ ਫੋਕਾ ਲਾ ਲਾਂਗੇ ਜੇ ਫੁੱਲ ਕਰਤੇ
ਬਾਅਦ ਚ ਲੇਟ ਕਰ ਦਿਆਂਗੇ।
ਇਹ ਭੋਲਾ ਬਾਈ ਆ ਜੀ। ਆਹ ਸਾਡਾ ਬਾਈ ਕਾਕਾ ਸਾਡੇ ਨਾਲ ਮਦਦ ਕਰਾਉਣ ਵਾਸਤੇ ਆਇਆ। ਓ ਮਾਈ ਗॉड, ਇਹ ਗੋਲਡੀ ਬਾਈ ਆ।
ਸਾਹਿਬ ਜੀ।
ਨਹੀਂ ਕੇਰਾਂ ਹੀ ਕਰਦੇ
ਤੇ ਇਹ ਸਾਡਾ ਮੇਨ
ਤੜਕੇ ਇੰਨਾ ਪਾਣੀ ਲੱਗਣਾ ਪੀਣਾ ਨਹੀਂ, ਫਿਰ ਮੁੜ ਕੇ ਦਵਾਈ ਵਾਲਾ ਹੀ ਪਿਆ ਰਹੂਗਾ।
ਐਂਕਰ ਜਿਹੜਾ ਬੋਲਦਾ ਵਾ, ਇਹ ਹੈਗਾ ਦਵਿੰਦਰ ਬਰੋ।
ਡਾਇਰੈਕਟਰ। ਕੋਈ ਨਹੀਂ, ਫਿਰ ਤੜਕੇ ਦਾ ਫੂਕੇ ਨੂੰ ਤਾਂ ਠੀਕ ਆ ਕਿ ਹੁਣ ਦਵਾਈ ਤਾਂ।
ਆ ਮੈਂ ਆ, ਆ ਮੈਂ ਆ।
ਇਹ ਕਿਹਾ ਕਿੱਦਾਂ
ਆ ਸਾਡੀਆਂ ਇਹ ਗੱਡੀਆਂ ਖੜੀਆਂ ਉਸਤਾਦ
ਚੱਲ ਪਈ ਮੋਟਰ।
ਗੁਰੀ।